ਆ ਗਏ ਆਪਾਂ ਜਮਾਂ ਥੱਲੇ। ਕਿਆ ਬਾਤ ਹੈ, ਗੱਲਾਂ ਹੀ ਕੁਦਰਤ ਦੀਆਂ। ਦੂਜੇ ਪਾਸੇ ਉਹਦਾ ਡਰ ਹੀ ਲੱਗਦਾ, ਇਹਦਾ ਬੜਾ ਹੀ ਨੇੜੇ ਆ ਗਏ ਆ। ਕਿਆ ਬਾਤ ਹੈ, ਕਿਆ ਸ਼ਾਨਦਾਰ। ਮੀਂਹ ਬਾਹਲਾ ਪਿਆ ਕਰਕੇ ਤੇ ਮੈਂ ਕਹਿੰਦਾ Kerikeri Falls ਦਾ ਇਹਦਾ ਹਾਲਾਤ ਹੀ ਬੁਰੇ ਹੋਏ ਪਏ।
ਆ ਜਿੱਦਾਂ ਗ੍ਰਾਫਟੀ ਜੀ ਵਾਹੀ ਆ ਪੂਰੀ ਟੋਟਾਰਾ ਨਾਰਥ ਦੀ ਆ। ਉਹ ਟਰੱਕ ਦੇ ਉੱਤੇ ਲਿਖਿਆ ਟਰਾਂਸਪੋਰਟ ਦੇ, ਉਹ ਲੌਗ ਰੱਖਿਆ ਵਾ ਆ, ਬੰਦਾ ਕੰਮ ਕਰੀ ਜਾਂਦਾ। ਵੀ ਸੋਹਣੀ ਆ ਇਹ ਨਾ ਸਾਰੀ ਗ੍ਰੈਵਿਟੀ ਜੀ ਆ।
ਪਹੁੰਚ ਗਏ ਆਪਾਂ prettiest harbour in the world ਵੀ, ਸਾ ਇਹ ਨਹੀਂ ਮਤਲਬ ਉਹਨਾਂ ਦੇ ਵਿੱਚੋਂ ਇੱਕ ਹੈ ਵੀ। ਵੇਖਦੇ ਆ ਇੱਧਰ ਬਾਈ ਮੱਛੀਆਂ ਫੜ ਕੇ ਲਿਆਏ ਆ ਇੱਧਰਲੇ ਪਾਸੇ।
ਪਾਣੀ ਦੀਆਂ ਕਿਸ਼ਤੀਆਂ ਦਾ ਵੀ ਪਤਾ ਨਹੀਂ, ਬਹੁਤ ਮਹਿੰਗੀਆਂ ਹੀ ਹੋਣੀਆਂ ਇਹ ਵੀ। ਉਹ ਲੋਕਾਂ ਨੂੰ ਸ਼ੌਂਕ ਹੀ ਬਾਹਲਾ ਇੱਥੇ ਬੋਟਿੰਗ ਵਾਲਾ ਆ ਕੇ ਫਿਸ਼ਿੰਗ ਵਾਲਾ।
Unlocked car contribute to growing crime rate. ਵੀ ਜਿਨ੍ਹਾਂ ਨੇ ਚੋਰੀ ਕਰਨੀ ਆ, ਅਨਲੌਕ ਦੀ ਕਿਹੜੀ ਗੱਲ ਆ, ਉਹਨਾਂ ਸ਼ੀਸ਼ਾ ਭੰਨ ਕੇ ਵੀ ਕਰ ਹੀ ਲੈਣੀ। ਸਾਡੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ ਇਹ ਹੈਗੀ ਆ, ਆਪਣਾ ਟੂਰ ਚੱਲ ਰਿਹਾ ਅਪ ਨਾਰਥ ਵੱਲ ਦਾ, ਕੇਪੇ ਰੰਗਲ ਦਾ। ਤੇ ਮੌਸਮ ਅੱਜ ਦਾ ਦਿਨ ਜਿਹੜਾ ਥੋੜ੍ਹਾ ਜਿਹਾ ਖਰਾਬ ਰਿਹਾ ਵਾ, ਕਦੇ ਕਦੇ ਧੁੱਪ ਨਿਕਲਦੀ ਆ, ਜਿਵੇਂ ਹੁਣ ਨਿਕਲ ਆਈ ਆ, ਫਿਰ ਆਪਣਾ ਮੀਂਹ ਪੈਣ ਲੱਗ ਜਾਂਦਾ ਬਹੁਤ ਜ਼ੋਰ ਨਾਲ। ਇਹਦੇ ਵਿੱਚ ਤੁਹਾਨੂੰ ਵਿਖਾਵਾਂਗੇ ਇੱਕ Whangaroa Harbour. ਇਹ ਹਾਰਬਰ ਉਹ ਆ ਵੀ ਇੱਥੇ ਨਾ ਸੈਂਡ ਡਿਊਨਸ 'ਤੇ ਗਏ ਸੀ, ਜੇ ਤੁਸੀਂ ਪਿਛਲੀਆਂ ਵੀਡੀਓ ਤੇ ਵੇਖਿਆ ਹੋਊਗਾ, ਉੱਥੇ ਬਜ਼ੁਰਗ ਮਿਲਿਆ ਸੀਗਾ। ਉਹਨੇ ਦੱਸਿਆ ਸੀ, ਕਹਿੰਦਾ ਜਿਹੜਾ ਇਹ ਹਾਰਬਰ ਆ Whangaroa Harbour ਕਰਕੇ ਉਹਦਾ ਨਾਂ, ਕਹਿੰਦਾ ਇਹ ਜਿਹੜੇ ਪ੍ਰੀਟੀਐਸਟ ਜਿਹੜੇ ਬਿਊਟੀਫੁਲ ਮਤਲਬ ਹਾਰਬਰ ਆ ਉਹਨਾਂ ਦੇ ਵਿੱਚੋਂ ਇੱਕ ਆ, ਤੇ ਜ਼ਰੂਰ ਵੇਖ ਕੇ ਆਇਓ। ਉਹ ਵੇਖਾਂਗੇ ਇੱਕ Kerikeri Falls ਟਾਊਨ, ਫਿਰ ਪਾਈਆ, ਤੇ ਜਿੱਦਾਂ ਅੱਗੇ ਅੱਗੇ ਸਾਊਥ ਵੱਲ ਹੁਣ ਘਰ ਵੱਲ ਨੂੰ ਜਾ ਰਹੇ ਹਾਂ ਆਪਾਂ। ਪਹਿਲਾਂ ਉੱਪਰੋਂ ਤਾਂ ਵਾਪਸ ਆ ਗਏ ਜਿੱਥੇ ਮੁੱਕਦਾ ਨਿਊਜ਼ੀਲੈਂਡ, ਉਹ ਤੁਸੀਂ ਪਿਛਲੀਆਂ ਵੀਡੀਓ ਵੇਖ ਸਕਦੇ ਆ, ਜਿੱਥੇ ਐਂ ਲੰਮਾ ਨਿਊਜ਼ੀਲੈਂਡ ਤੇ ਉੱਪਰਲੇ ਪਾਸੇ ਜਿੱਥੇ ਉੱਪਰਲਾ ਕੋਨਾ ਵਾ ਜਿੱਥੇ ਮੁੱਕ ਜਾਂਦਾ, ਉੱਥੇ ਆਪਾਂ ਜਾ ਆਏ ਆ। ਤੁਸੀਂ ਪਿਛਲੀਆਂ ਵੀਡੀਓ 'ਚ ਵੇਖ ਸਕਦੇ ਜਾ ਕੇ। ਤੇ ਵੀਡੀਓ ਨਾਲ ਬਣੇ ਰਹੋ, ਜੇ ਚੈਨਲ ਤੇ ਨਵੇਂ ਆਏ ਤਾਂ Subscribe ਕਰ ਲਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਮੇਰਾ ਵੀਰ ਵੀਡੀਓ ਪੂਰੀ ਵੇਖਿਓ, ਬਹੁਤ ਸੋਹਣੀਆਂ ਆਉਣ ਵਾਲੀਆਂ, ਬਾਕੀ ਵੀਡੀਓ ਬਹੁਤ ਸੋਹਣੀਆਂ ਆਉਣ ਵਾਲੀਆਂ ਵਾ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀਆਂ ਬਣ ਰਹੀਆਂ।
ਆ Whangaroa Harbour ਵੇਖਣ ਜਾਂਦਿਆਂ ਨੂੰ ਰਾਹ ਦੇ ਵਿੱਚ ਇੱਕ ਹਿਸਟੋਰਿਕ ਸਾਈਟ ਜੀ ਆ, ਪਰ ਕੋਈ ਸਾਈਟ ਤਾਂ ਨਹੀਂ ਗੀ, ਊਂ ਹੀ ਲੋਹਾ ਪਿਆ, ਉਹਦੇ ਉੱਤੇ ਲਿਖਿਆ ਹੋਲ ਹੋਲ, ਉਹ ਢਿਆ ਵਾ ਕੁਛ ਉੱਥੇ ਦਿਖਦਾ ਨਹੀਂ ਗਾ ਸਾਫ਼ ਨਾ, ਹੋਲ ਕੌਰੀ ਲੌਗ। ਇਹ ਕੌਰੀ ਦਰਖਤ ਦਾ ਉਹ ਆ ਤਣਾ ਲੌਗ ਆ। ਤੇ ਉਹ ਮਗਰ ਛੋਟੀਆਂ ਰੇਲ ਗੱਡੀਆਂ ਪਈਆਂ ਸੋਹਣੀਆਂ, ਛੋਟੀਆਂ ਛੋਟੀਆਂ, ਜਿਵੇਂ ਰੇਹੜੀਆਂ ਜਿਹੀਆਂ ਹੁੰਦੀਆਂ ਉੱਦਾਂ। ਉਹ ਪਰਾਂ ਪਏ ਇੰਜਣ ਮਸ਼ੀਨਰੀ ਪਈ ਆ ਪੁਰਾਣੇ ਸਮੇਂ 'ਚ ਵਰਤੇ ਜਾਣ ਵਾਲੀ, ਬਹੁਤ ਸੋਹਣੀ ਆ। ਹੈ ਤਾਂ ਇਹ ਇਤਿਹਾਸਕ ਸਾਈਟ ਜੀ ਆ, ਕੋਈ ਹਿਸਟੋਰਿਕ, ਪਰ ਲਿਖਿਆ ਨਹੀਂ ਇਹਨਾਂ ਨੇ ਇੱਥੇ ਕੋਈ ਨਾ। ਪੁਰਾਣੀ ਆ, ਬਾਹਲੀ ਪੁਰਾਣੀ ਆ। ਆ ਜਿੱਦਾਂ ਗ੍ਰਾਫਟੀ ਜੀ ਵਾਹੀ ਆ ਪੂਰੀ ਟੋਟਾਰਾ ਨਾਰਥ ਦੀ ਆ। ਉਹ ਟਰੱਕ ਦੇ ਉੱਤੇ ਲਿਖਿਆ ਟਰਾਂਸਪੋਰਟ ਦੇ, ਉਹ ਲੌਗ ਰੱਖਿਆ ਵਾ ਆ, ਬੰਦਾ ਕੰਮ ਕਰੀ ਜਾਂਦਾ। ਵੀ ਸੋਹਣੀ ਆ ਇਹ ਨਾ ਸਾਰੀ ਗ੍ਰੈਵਿਟੀ ਜੀ ਆ।
ਕੋਈ ਹੈ ਇਹਨਾਂ ਦੀ ਇਤਿਹਾਸਕ ਸਾਈਟ ਹੀ ਆ, ਬਹੁਤ ਸੋਹਣੀ ਆ। ਟੀ ਮਾਨਾ ਕਰਕੇ ਉੱਪਰ ਛੱਤ ਦੇ ਉੱਪਰ ਲਿਖਿਆ ਟੀ ਮਾਨਾ, ਬਹੁਤ ਸੋਹਣਾ, ਸੋਹਣੀ ਬਹੁਤ ਲੱਗਦੀ। ਹੋਰ ਗੱਲਾਂ ਦੀਆਂ ਗੱਲਾਂ ਹੈ ਤਾਂ ਪਤਾ ਨਹੀਂ ਕੀ ਹੈ, ਪਰ ਸੋਹਣਾ ਬਹੁਤ ਆ ਜੋ ਵੀ ਬਣਾਇਆ ਇਹਨਾਂ ਨੇ। ਆ ਆਰਟ ਕੀਤੀ ਕਲਾ ਹੀ ਆ ਇਹ ਵੀ ਇੱਕ, ਗ੍ਰਾਫਟੀ ਵੀ ਬਹੁਤ ਸੋਹਣੀ ਆ। ਇੱਧਰ ਅੱਗੇ ਪੂਰੀ ਟੀਮ ਖੜੀ ਆ ਜਿਹੜੀ ਕੰਮ ਕਰਨ ਵਾਲਿਆਂ ਦੀ ਚੋਬਰ, ਤੇ ਆ ਇੱਧਰ ਹੋਰ ਮਸ਼ੀਨਰੀ ਪਈ ਆ ਪੁਰਾਣੀ ਸਾਰੀ। ਸੋਹਣਾ ਮਾਹੌਲ ਚਾਲ ਬਹੁਤ ਸੋਹਣਾ ਵਾ।
ਆ ਜਦੋਂ ਆਪਾਂ ਅਪ ਨਾਰਥ ਨੂੰ ਜਾਂਦੇ ਆ, ਉਧਰ ਨੂੰ ਕਈ ਬ੍ਰਿਜ ਆਉਂਦੇ ਮੇਨ ਹਾਈਵੇ ਤੇ, ਸਟੇਟ ਹਾਈਵੇ ਵਨ ਤੇ। ਤੁਸੀਂ ਪਿਛਲੀਆਂ ਵੀਡੀਓ 'ਚ ਵੀ ਇੱਕ ਅੱਧੀ 'ਚ ਵੇਖਿਆ ਹੋਣਾ ਵਾ, ਆ ਵਨ ਲੇਨ ਬ੍ਰਿਜ ਆ ਜਾਂਦੇ, ਜਿੱਦਾਂ ਇੱਕ ਨੂੰ ਗੱਡੀ ਰੁਕਣਾ ਪੈਂਦਾ ਵਾ ਤੇ ਦੂਜਾ ਫਿਰ ਲੰਘ ਜਾਂਦਾ। ਸੋਹਣਾ ਮਾਹੌਲ ਆ। ਇਹ ਜਗ੍ਹਾ ਦਾ ਨਾਂ ਹੈਗਾ ਟਟਾਰਾ ਨਾਰਥ, ਪਰ ਆਪਾਂ ਜਾ ਰਹੇ ਹਾਂ Whangaroa Harbour, ਜਿਹੜਾ ਉਦਣ ਕੱਲ੍ਹ ਕੇ ਪਰਸੋਂ ਉਹਨੂੰ ਮਿਲੇ ਸੀ ਬਾਬੇ ਨੂੰ, ਜਿਹੜਾ ਸਰਫ ਸਰਫਿੰਗ ਬੋਰਡ ਦਿੰਦਾ ਸੀਗਾ ਸੈਂਡ ਡਿਊਨਸ ਤੇ। ਉਹਨੇ ਦੱਸਿਆ ਸੀ, ਕਹਿੰਦਾ it's prettiest prettiest harbour in the world। ਕਹਿੰਦਾ ਉਹਨਾਂ 'ਚ ਆਉਂਦਾ, ਬਹੁਤ ਸੋਹਣੇ ਹਾਰਬਰਾਂ 'ਚ ਆਉਂਦਾ। ਚਲੋ ਵੇਖਦੇ ਹਾਂ, ਕਹਿੰਦਾ ਬਹੁਤ ਸੋਹਣੇ ਆ ਤੇ ਵੇਖਦੇ ਕਿੰਨਾ ਕੁ ਸੋਹਣਾ ਵਾ। ਮੌਸਮ ਸਾਫ਼ ਹੋਵੇ ਫਿਰ ਤਾਂ ਵਧੀਆ ਵਾ, ਪਰ ਮੌਸਮ ਵੱਲੋਂ ਲੱਗਦਾ ਨਹੀਂ ਕਿਸੇ ਪਾਸੇ ਸਾਫ਼ ਹੋਊਗਾ।
ਇਹ ਏਰੀਆ ਸਾਰਾ ਹੀ ਇਤਿਹਾਸਕ ਜਿਹਾ ਲੱਗਦਾ ਵੀ ਪਹਿਲੀਆਂ 'ਚ ਬਹੁਤ ਇਹਦਾ ਚੜ੍ਹਾਈ ਹੁੰਦੀ ਹੋਣੀ ਏਰੀਏ ਦੀ। ਆ ਸਾਰੇ ਇੱਦਾਂ ਦੇ ਹੀ ਪਏ ਆ, ਪਿੱਛੇ ਵੀ ਬਹੁਤ ਆਏ ਆ, ਵੀਡੀਓ ਨਹੀਂ ਬਣਾਈ, ਉੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਸੀ। ਆ ਵੀ ਸਾਰਾ ਆਈਂ ਆ, ਇਤਿਹਾਸਕ ਜਿਹਾ ਲੱਗਦਾ ਏਰੀਆ ਇਹ ਨਾ ਸਾਰਾ ਜਗ੍ਹਾ। ਹਾਂ, ਪਹੁੰਚ ਗਏ ਆਪਾਂ prettiest harbour in the world ਵੀ। ਸਾ ਇਹ ਨਹੀਂ ਮਤਲਬ ਉਹਨਾਂ ਦੇ ਵਿੱਚੋਂ ਇੱਕ ਹੈ ਵੀ। ਵੇਖਦੇ ਆ, ਲੱਗਦਾ ਤਾਂ ਕਿਸੇ ਪਾਸੇ ਹੈ ਨਹੀਂਗਾ। ਸੋਹਣਾ ਵਾ ਪਰ ਇੰਨਾ ਨਹੀਂ ਸੋਹਣਾ ਉਹ ਦੁਨੀਆ ਜੋ ਕਹਿ ਦਈਏ। ਉਹ ਕਿਸ਼ਤੀ 'ਚ ਬਾਈ ਕਰੀ ਜਾਂਦਾ ਆਪਦਾ। ਠੀਕ ਹੈ, ਸੋਹਣਾ ਤਾਂ ਹੈਗਾ ਪਰ ਇੰਨਾ ਜ਼ਿਆਦਾ ਨਹੀਂ ਵੀ ਬਾਹਲਾ ਕਹਿ ਦਈਏ ਜਾਂ ਧੁੱਪ ਲੱਗੀ ਸੋਹਣਾ ਲੱਗਦਾ ਹੋਊ। ਆਹ ਇੱਥੋਂ ਦਾ ਵਿਊ ਹੈ। ਲੋਕੀ ਕਿਸ਼ਤੀਆਂ ਲੈ ਕੇ ਆਉਂਦੇ ਆ, ਬੋਟ ਲਾਂਚ ਕਰਦੇ ਆ। ਉੱਧਰ ਬੋਟ ਰੈਂਪ ਵੀ ਬਣਿਆ ਵਾ, ਸੋਹਣਾ ਵਾ, ਪਰ ਵਰਲਡ 'ਚ ਰੈਂਕ ਵਾਲਾ ਨਹੀਂ ਏਡਾ ਕੋਈ ਗੱਲਬਾਤ ਹੈਗੀ। ਇੱਧਰ ਬਾਈ ਮੱਛੀਆਂ ਫੜ ਕੇ ਲਿਆਏ ਆ ਇੱਧਰਲੇ ਪਾਸੇ।
ਆ ਪੁਰਾਣੀਆਂ ਜਿਹੀਆਂ ਕਿਸ਼ਤੀਆਂ ਦਾ ਵੀ ਪਤਾ ਨਹੀਂ, ਬਹੁਤ ਮਹਿੰਗੀਆਂ ਹੀ ਹੋਣੀਆਂ ਇਹ ਵੀ। ਉਹ ਲੋਕਾਂ ਨੂੰ ਸ਼ੌਂਕ ਹੀ ਬੜਾ ਇੱਥੇ ਬੋਟਿੰਗ ਵਾਲਾ ਕਿ ਫਿਸ਼ਿੰਗ ਵਾਲਾ। ਟੋਟਾਰਾ ਨਾਰਥ, ਇਹ ਨਾਂ ਹੈਗਾ Whangaroa Harbour. ਇਹ ਬੰਦਰਗਾਹ ਇੱਕ ਹਿਸਾਬ ਦੀ ਜਿੱਥੇ ਲੋਕੀ ਰਹਿੰਦੇ ਹੈਗੇ, ਪੁਰਾਣੇ ਸਮਿਆਂ ਦੀ ਆ, ਹੁਣ ਤਾਂ ਮੈਨੂੰ ਲੱਗਦਾ ਵਰਤੋਂ 'ਚ ਹੈ ਨਹੀਂ ਕੋਈ ਖਾਸ। ਧੁੱਪ ਲੱਗੀ ਹੁੰਦੀ ਫੇਰ ਵੱਖਰਾ ਨਜ਼ਾਰਾ ਹੋਣਾ ਸੀ ਸਾਰਾ, ਐਨ ਕੈਮਰੇ 'ਚ ਵੀ ਕਲੀਅਰ ਤੇ ਵੇਖਣ ਦਾ ਵੀ ਨਜ਼ਾਰਾ। ਮੌਸਮ ਨਹੀਂ ਸਾਫ਼। ਤੇ ਆ ਇਹਨਾਂ ਨੇ ਇੱਥੋਂ ਦੇ ਰੂਲ ਲਿਖੇ ਆ, ਰੂਲ।
ਇਹ ਆ ਗਏ ਆਪਾਂ Kerikeri ਟਾਊਨ ਚ। ਟਾਊਨ ਤੋਂ ਥੋੜ੍ਹਾ ਜਿਹਾ ਪਾਸੇ ਆ, ਮਤਲਬ ਨਾਲ ਹੀ ਆ, ਪਾਸੇ ਵੀ ਕਾਹਦਾ। ਇਹਦੇ ਫਾਲਸ ਆ, Kerikeri Rainbow Falls ਕਰਕੇ ਆ। ਉਹ ਤੋਂ ਪਹਿਲਾਂ ਆ ਦਰਖਤਾਂ ਦਾ ਰੰਗ ਵੇਖੋ, ਪੱਤਝੜ ਦਾ ਮੌਸਮ ਆ, ਬਹੁਤ ਜ਼ਿਆਦਾ ਸੋਹਣਾ, ਸ਼ਾਨਦਾਰ, ਬਹੁਤ ਜ਼ਿਆਦਾ ਸੋਹਣਾ। ਪਿੱਛੇ ਬਹੁਤ ਸੀਗੇ ਤੇ ਇੱਥੇ ਵੀ ਲੰਘ ਗਏ ਆ, ਸਾਰੇ ਦਰਖਤ ਬਹੁਤ ਸੋਹਣੇ ਆ। ਹੁਣ ਪੱਤਝੜ ਦਾ ਮੌਸਮ ਆ ਤੇ ਆਪਾਂ Kerikeri Falls ਤੁਹਾਨੂੰ ਪਹਿਲਾਂ ਵਿਖਾਉਂਦੇ ਆ, ਫਿਰ ਵੇਖਦੇ ਜੋ ਜੋ ਚੀਜ਼ਾਂ ਇੱਥੇ ਹੋਈਆਂ ਵੇਖਣ ਵਾਲੀਆਂ ਉਹ ਵੇਖਦੇ ਆ। ਬਹੁਤ ਸੋਹਣਾ ਆ। ਸਾਹਮਣੇ ਵੀ ਲੱਗੇ ਉਹੀ ਦਰਖਤ ਜੇ। ਇਹ ਇਹਨਾਂ ਦਾ ਨਾਂ ਹੈਗਾ Rainbow Falls. ਤੁਸੀਂ ਜੇ ਸਰਚ ਮਾਰਨਾ ਹੋਵੇ Rainbow Falls.
ਆ ਇਹਨਾਂ ਨੇ ਲਿਖ ਕੇ ਲਾਇਆ ਇੱਥੇ, "Unlocked car contribute to growing crime rate." ਵੀ ਜਿਨ੍ਹਾਂ ਨੇ ਚੋਰੀ ਕਰਨੀ ਆ, ਅਨਲੌਕ ਦੀ ਕਿਹੜੀ ਗੱਲ ਆ, ਉਹਨਾਂ ਸ਼ੀਸ਼ਾ ਭੰਨ ਕੇ ਵੀ ਕਰ ਹੀ ਲੈਣੀ। ਇਹ ਲਿਖਿਆ ਨਹੀਂ ਸਹੀ ਇਹ। ਚੋਰੀਆਂ ਤਾਂ ਇੱਥੇ ਵਧੀ ਜਾਂਦੀਆਂ। ਚੱਲਦੇ ਆ ਅੱਗੇ Kerikeri Falls। ਇੱਥੇ ਟਰੈਕ ਵੀ ਬਣਿਆ ਬਹੁਤ ਵੱਡਾ, ਪਰ ਕਹਿੰਦੇ ਧਿਆਨ ਨਾਲ ਵੀ ਜੇ ਤੁਹਾਨੂੰ ਵਿਸ਼ਵਾਸ ਹੈ ਟਾਈਮ ਨਾਲ ਆ ਜਾਓਗੇ ਫੇਰ ਹੀ ਜਾਇਓ, ਤੇ ਨਹੀਂ ਤਾਂ ਨਾ ਪੰਗਾ ਲਿਓ। ਦੋ ਮਿੰਟ, ਚਾਰ ਮਿੰਟ, ਪੰਜ ਮਿੰਟ। ਆਹ ਵੇਖ ਕੇ ਆਉਂਦੇ ਸਾਰੇ view point. Kauri protection second nature. ਇਹੋ ਜਿਹੇ ਕੱਚੇ ਜਿਹੇ ਦਿਨ 'ਚ ਘੁੰਮਣ ਦਾ ਸਵਾਦ ਨਹੀਂ ਆਉਂਦਾ ਵੀ ਕਿਤੇ ਮੀਂਹ ਆ ਜਾਂਦਾ, ਕਿਤੇ ਹਟ ਜਾਂਦਾ। ਹੁਣ ਪਤਾ ਨਹੀਂ ਫੇਰ ਕਦੇ ਨਾ ਕਦੇ ਕਦੋਂ ਆ ਜਾਣਾ ਵਾ, ਵੀ ਛੇਤੀ ਛੇਤੀ ਵੇਖ ਕੇ ਚੱਲੀਏ, ਇੱਦਾਂ ਨਾ ਫਿਰ ਸਵਾਦ ਨਹੀਂ ਆਉਂਦਾ। ਇਹ ਆ ਵੀ ਧੁੱਪ ਧੁੱਪ ਲੱਗੀ ਹੋਵੇ, ਮੌਸਮ ਸਾਫ਼ ਹੋਵੇ, ਨਜ਼ਾਰਾ ਆ ਜਾਂਦਾ ਪੂਰਾ। ਝਰਨੇ ਨੇੜੇ ਜਾਈ ਜਾਂਦੇ, ਆਵਾਜ਼ ਸੁਣਨ ਲੱਗ ਗਈ ਪੂਰੀ। Kerikeri Falls, Rainbow Falls ਆ। ਇਹਨਾਂ ਨੇ ਸਾਰੀਆਂ ਦੂਰੀਆਂ ਲਿਖੀਆਂ ਵਾ, ਕਿੰਨੇ ਕਿੰਨੇ ਮਿੰਟ ਤੇ ਆ। ਤੇ ਉਧਰਲੇ ਪਾਸੇ ਬਣਿਆ ਟਰੈਕ। ਟਰੈਕ ਨਹੀਂ ਮੈਨੂੰ ਲੱਗਦਾ, ਸ਼ਾਇਦ ਵਿਊ ਪੁਆਇੰਟ ਹੀ ਆ ਉਧਰ ਨੂੰ ਵੀ ਸਾਰੇ ਹੈਗਾ ਟਰੈਕ ਵੀ ਘੰਟੇ ਘੰਟੇ ਵਾਲਾ।
ਕਿਆ ਬਾਤ ਹੈ, ਕਿਆ ਸ਼ਾਨਦਾਰ। ਮੀਂਹ ਬਾਹਲਾ ਪਿਆ ਕਰਕੇ ਤੇ ਮੈਂ ਕਹਿੰਦਾ Kerikeri Falls ਦਾ ਇਹਦਾ ਹਾਲਾਤ ਹੀ ਬੁਰੇ ਹੋਏ ਪਏ ਆ। ਚੌਥੀ ਪੰਜਵੀਂ ਵਾਰੀ ਆਏ ਆ, ਇੰਨਾ ਤਾਂ ਕਦੇ ਵਗਦਾ ਵੇਖਿਆ ਹੀ ਨਹੀਂ। ਉਹ ਬਾਹਲਾ ਜ਼ਿਆਦੇ ਵਗਦਾ ਪਤੰਦਰ, ਬਾਹਲਾ ਹੀ। ਓ ਵੱਲਾ ਵੱਲਾ, ਕਿਆ ਕੁਦਰਤ ਦੇ ਆਨੰਦ ਆ। ਤਾਂ ਇੱਥੇ ਇਹਨਾਂ ਨੇ ਬਹਿਣ ਨੂੰ ਬਣਾਇਆ ਵਾ, ਬੈਠੋ ਤੇ ਆਨੰਦ ਮਾਣੋ। ਆਪਾਂ ਚੱਲਦੇ ਅੱਗੇ ਵਿਊ ਪੁਆਇੰਟ ਤੇ। ਆਹ ਇੱਕ ਦੂਜੇ ਪਾਸੇ ਵਿਊ, ਦੂਜੇ ਪਾਸੇ ਉਹਦਾ ਡਰ ਹੀ ਲੱਗਦਾ, ਇਹਦਾ ਬੜਾ ਹੀ ਨੇੜੇ ਆ ਗਏ ਆ। ਕਿਆ ਬਾਤ ਆ, ਮੌਸਮ ਖਰਾਬ ਆ, ਲੱਗਦਾ ਪਤਾ ਕਿ ਨਹੀਂ। ਬਾਹਲਾ ਟਾਈਮ ਨਹੀਂ ਖੜਨਾ, ਚੱਲੀਏ। ਕੁਦਰਤ ਦੇ ਨਾਲ ਕੋਈ ਪੰਗਾ ਨਹੀਂ ਲੈਣਾ ਚਾਹੀਦਾ। ਤੇ ਆਹ ਥੱਲੇ ਵਾਲਾ ਇਧਰੋਂ ਪਾਸਿਓਂ ਵੇਖੋ ਤੇ ਚਲੋ ਨਿਕਲੋ ਛੇਤੀ ਛੇਤੀ, ਕਹਿੰਦੇ ਇੱਥੋਂ ਇਹੋ ਜਿਹੇ ਮੌਸਮ 'ਚ ਨਹੀਂ ਖੜਨਾ ਚਾਹੀਦਾ। ਧੁੱਪ ਧੁੱਪ ਕਰਦੇ ਸੀ, ਰੱਬ ਨੇ ਥੋੜੀ ਬਹੁਤੀ ਧੁੱਪ ਵੀ ਕੱਢਤੀ ਆ, ਵਿੱਚ ਵਿੱਚ ਨਿਕਲੀ ਆ। ਹੁਣ ਵੇਖੋ ਕਿੰਨਾ ਕੁ ਟਾਈਮ ਰਹੂਗੀ। ਲੈ ਫੇਰ ਬੱਦਲਵਾਈ ਹੋ ਗਈ। ਇੱਧਰਲੇ ਪਾਸੇ ਚੱਲ ਕੇ ਆਉਂਦੇ, ਜੇ ਕੋਈ ਵਿਊ ਪੁਆਇੰਟ ਹੈਗਾ ਉਹ ਵੇਖ ਕੇ ਆ ਵੇ। ਪਤਾ ਨਹੀਂ ਦਿਖਦਾ ਹੋਊਗਾ ਕਿ ਨਹੀਂ। ਆ ਵੇ ਸਾਹਮਣੇ, ਆਪਾਂ ਜਮਾਂ ਸਾਹਮਣੇ ਆ ਕੇ ਖੜ ਗਏ ਫਾਲਸ ਦੇ। ਬਾਈ ਤੋਂ ਬਾਅਦ ਤਾਂ ਮੈਨੂੰ ਲੱਗਦਾ ਇਹ ਟਰੈਕ ਹੀ ਆ ਤੇ ਵਿਊ ਤਾਂ। ਹੁਣ ਆ ਗਏ ਆਪਾਂ ਜਮਾਂ ਥੱਲੇ। ਕਿਆ ਬਾਤ ਹੈ, ਗੱਲਾਂ ਹੀ ਕੁਦਰਤ ਦੀਆਂ, ਅੱਤ ਕਰਾਈ ਪਈ ਆ। ਬਾਹਲਾ ਹੀ ਤੇਜ਼ ਹੈ ਆਵਾਜ਼, ਐਂ ਲੱਗਦੀ ਸੀ ਆਉਂਦੇ ਨੂੰ ਜਿੱਦਾਂ ਬੰਬ ਡੇਗਦੇ ਹੁੰਦੇ ਆ, ਥਾੜ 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 ਐਂ ਆਉਂਦੀ ਆ। ਤੇ ਪੂਰਾ ਇੱਥੇ ਬੰਦੇ ਨੇ ਵੈਸੇ ਹੀ ਭਿੱਜ ਜਾਣਾ। ਚੱਲਦੇ ਆ ਹੁਣ ਉੱਪਰ ਨੂੰ ਵਾਪਸ। ਬਹੁਤ ਸੋਹਣਾ।
ਜੇ ਤੁਸੀਂ ਆਉਂਦੇ ਆ ਤੇ ਬਹੁਤ ਸੋਹਣੀ ਆ ਜੇ ਧੁੱਪ ਲੱਗੀ ਹੋਵੇ, ਕਿਉਂਕਿ ਇਹਦੀ ਰੇਤਾ ਤੁਸੀਂ ਵੇਖੀ ਹੋਣੀ ਆ ਵੀਡੀਓ ਦੇ ਵਿੱਚ, ਬਹੁਤ ਵਧੀਆ, ਬਹੁਤ ਸਾਫ਼ ਆ। ਤੇ ਜੇ ਆਉਂਦੇ ਆ ਤੇ ਇੱਧਰਲੇ ਪਾਸੇ ਜ਼ਰੂਰ ਕੇਬਲ ਵੇ ਤੇ ਰੁਕ ਕੇ ਤੇ ਇੱਥੇ ਦਾ ਇਤਿਹਾਸ ਪੜ੍ਹਿਓ ਤੇ ਨਾਲ ਵੇਖਿਓ ਇੱਥੇ ਜੇ ਧੁੱਪ ਲੱਗੀ ਹੋਵੇ ਖਾਸ ਕਰਕੇ, ਉਦੋਂ ਤਾਂ ਬੜਾ ਵਧੀਆ ਵਾ। ਤੇ ਇਹ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਆ ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਸਾਰੀਆਂ ਬਹੁਤ ਸੋਹਣੀਆਂ ਆਉਣ ਵਾਲੀਆਂ ਅੱਗੇ ਦੀ ਅੱਗੇ, ਆਪਾਂ ਚੱਲੀ ਜਾਂਦੇ ਜਿੱਦਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਵੀਡੀਓ। ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।